ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਗਰਮੀਆਂ ਦੀ ਕਲੈਕਸ਼ਨ ਤੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਨੇ, ਬਹੁਤ ਸੋਹਣੇ ਸੂਟ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜਰੂਰ ਕਰਕੇ ਜਾਇਆ ਕਰੋ। ਤੇ ਅੱਜ ਦੀ ਜਿੰਨੀ ਵੀ ਕਲੈਕਸ਼ਨ ਰਹੂਗੀ, ਸਾਰੀ ਗਰਮੀਆਂ ਵਾਲੀ ਆ ਤੇ ਕਾਟਨ ਦੁਪੱਟਿਆਂ ਦਾ ਕਾਫੀ ਜ਼ਿਆਦਾ ਡਿਮਾਂਡ ਸੀ ਤੇ ਇੱਕ ਸੈੱਟ ਆਪਣੇ ਕੋਲ ਕਾਟਨ ਦੁਪੱਟਿਆਂ ਨਾਲ ਆਇਆ, ਜਿਹੜਾ ਕਿ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸ਼ੋਅ ਕਰਨ ਲੱਗੀ ਆ। ਤੇ ਬਾਕੀ ਬਾਟਮ ਵਰਕ ਆਏ ਨੇ ਤੇ ਨਾਲ ਇੱਕ ਪੀਸ ਸਿੰਗਲ ਆਇਆ ਜੀ, ਉਹ ਇੱਕੋ ਹੀ ਪੀਸ ਆ, ਉਹਦੇ 'ਚ ਨਾ ਕੋਈ ਕਲਰ ਆਉਂਦਾ, ਨਾ ਕੋਈ ਹੋਰ ਡਿਜ਼ਾਈਨ ਆਉਂਦਾ। ਤੇ ਕਾਫੀ ਜ਼ਿਆਦਾ ਭੈਣਾਂ ਦੀ ਡਿਮਾਂਡ ਸੀਗੀ, ਬਨਾਰਸੀ ਜਿਹਾ ਦੁਪੱਟਾ ਨਾਲ ਲੱਗਿਆ ਹੋਇਆ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨ ਤੇ ਨੰਬਰ ਮੇਰਾ ਮੈਂਸ਼ਨ ਹੋਇਆ ਹੋਇਆ WhatsApp ਦਾ, ਇਹਦੇ ਉੱਪਰ ਸਕਰੀਨਸ਼ਾਟ ਭੇਜ ਦਿਓ। ਰੇਟ ਦੇ ਲਈ ਫੋਨ ਨਾ ਕਰਿਆ ਕਰੋ, ਸਾਰੀਆਂ ਵੀਡੀਓਜ਼ ਦੇ ਉੱਪਰ ਰੇਟ ਦਿੱਤਾ ਹੁੰਦਾ ਜੀ। ਤੇ ਕਈ ਭੈਣਾਂ ਦੇ ਕੁਐਸਚਨ ਹੁੰਦੇ ਆ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਮੈਂ ਲੁਧਿਆਣਾ ਡਿਸਟ੍ਰਿਕਟ ਤੋਂ ਆ, ਭੈਣੀ ਰੋੜਾ ਪਿੰਡ ਆ ਜੀ। ਮੈਂ ਘਰ ਤੋਂ ਹੀ ਕੰਮ ਕਰਦੀ ਆ। ਜਿੰਨੀ ਵੀ ਆ ਸ਼ਾਪ ਤੁਸੀਂ ਦੇਖ ਰਹੇ ਹੋ, ਮੇਰੀ ਘਰ ਦੇ ਵਿੱਚ ਹੀ ਆ ਤੇ ਕੋਈ ਬਾਜ਼ਾਰ ਦੇ ਵਿੱਚ ਨਹੀਂ ਹੈਗੀ ਜੀ। ਤੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਕਾਲ ਕਰਕੇ ਜ਼ਰੂਰ ਆਇਓ, ਵਿਦਆਊਟ ਕਾਲ ਪਲੀਜ਼ ਨਾ ਆਇਓ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਜ ਦੀ ਕਲੈਕਸ਼ਨ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਪਿਓਰ ਕਾਟਨ ਦੇ ਉੱਪਰ ਆ। ਇਹ ਕਾਟਨ ਦੁਪੱਟੇ ਦੇ ਨਾਲ ਆਏ ਨੇ ਤੇ ਮੈਚਿੰਗ ਬਾਟਮ ਨੇ ਨਾਲ ਇਹਦੇ। ਬਹੁਤ ਸੋਹਣੀ ਯਾਨੀ ਕਿ ਬਣ ਕੇ ਆਈ ਆ, ਸਾਰਾ ਵਰਕ ਬਹੁਤ ਸੋਹਣਾ ਹੋਇਆ ਹੋਇਆ ਦੁਪੱਟੇ, ਸਾਰੀ ਸ਼ਰਟ ਦੇ ਉੱਪਰ ਪੂਰਾ ਠੋਸਵਾਂ ਜਿਹਾ ਕੰਮ ਹੋਇਆ। ਜਿਵੇਂ ਕਿ ਭੈਣਾਂ ਕਹਿੰਦੀਆਂ ਸਾਨੂੰ ਆਫਿਸ ਵੀਅਰ ਪਾਉਣ ਲਈ ਹੁਣ ਕਾਟਨ ਦੁਪੱਟਿਆਂ ਨਾਲ ਆਪਣੇ ਆਰਡਰ ਚੱਲ ਰਹੇ ਨੇ। ਬਹੁਤ ਵਧੀਆ ਵਧੀਆ ਕਲੈਕਸ਼ਨਾਂ ਲੈ ਕੇ ਆਵਾਂਗੇ, ਪਰ ਇੱਕ ਸੈੱਟ ਆਪਣੇ ਕੋਲ ਅਵੇਲੇਬਲ ਹੋਇਆ ਵਾ। ਜੇ ਇਹਨਾਂ ਵਿੱਚੋਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੈ, ਲਾਈਟ ਜਿਹੇ ਮਿੱਠੇ ਜਿਹੇ ਚਾਰਟ ਆ, ਇਹ ਲਾਈਟ ਜਿਹਾ ਪੀਚ ਕਲਰ ਆ ਤੇ ਤੁਸੀਂ ਵਰਕ ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਸੋਹਣਾ ਸਾਰੇ ਸੂਟ ਦੇ ਉੱਪਰ ਵਰਕ ਹੋਇਆ ਹੋਇਆ, ਸਾਰਾ ਚਿਕਨਕਾਰੀ ਦਾ ਟੱਚ ਦਿੱਤਾ ਹੋਇਆ। ਦੇਖੋ ਇਹ ਸਾਰਾ ਇਹਦਾ ਘੇਰਾ, ਪੂਰੇ ਖੁੱਲੇ ਡੁੱਲੇ ਘੇਰੇ ਆ ਇਹਦੇ। ਲਓ ਜੀ, ਇਹ ਹੈਗੀ ਜੀ ਇਹਦੀ ਸ਼ਰਟ, ਨਾਲ ਇਹਦੀ ਆਊਗੀ ਪਲੇਨ ਬਾਟਮ ਤੇ ਨਾਲ ਇਹਦੇ ਆਊਗਾ ਜੀ ਦੁਪੱਟਾ ਡਿਜੀਟਲ, ਜਿਹੜਾ ਕਿ ਕਾਟਨ ਮਸਲੀਨ ਕਹਿ ਦਿੰਦੇ ਆ, ਉਹ ਵਾਲਾ ਇਹ ਦੁਪੱਟਾ ਵਾ। ਤੇ ਫੋਰ ਸਾਈਡ ਇਸ ਤਰ੍ਹਾਂ ਸਾਰੇ ਚਿਕਨਕਾਰੀ ਹੋਈ ਉਹ ਦੁਪੱਟੇ ਦੇ ਉੱਪਰ ਵੀ ਸਾਰਾ ਡਿਜੀਟਲ ਬਣਿਆ ਹੋਇਆ। ਆ ਲਓ ਜੀ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਚਾਰ, ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ ਆਏ ਨੇ।
ਆ ਲਓ ਜੀ, ਦੇਖੋ ਲਾਈਟ ਜਿਹਾ ਚਾਰਟ ਆ, ਬਹੁਤ ਸੋਹਣਾ, ਕਿੰਨਾ ਸੋਹਣਾ ਕਲਰ ਆ, ਸ਼ੇਡ ਬਹੁਤ ਸੋਹਣਾ ਵਾ। ਅਗਲਾ ਕਲਰ ਹੈਗਾ ਜੀ ਇਹਦੇ ਵਿੱਚ, ਬਿਲਕੁਲ ਹੀ ਮਿੱਠਾ ਪਿਆਰਾ ਜਿਹਾ ਚਾਰਟ ਆਇਆ ਜਾਣੀ ਕਿ। ਲਓ, ਹਰ ਏਜ ਦੇ ਵਿੱਚ ਵੀਅਰ ਕਰ ਸਕਦੇ ਹੋ, ਹਰ ਏਜ ਦੇ ਪਸੰਦੀਦਾਰ ਕਲਰ ਨੇ, ਕਿਉਂਕਿ ਯੰਗ ਏਜ ਦੇ ਵਿੱਚ ਵੀ ਹੁਣ ਮਿੱਠੇ ਪਿਆਰੇ ਜਿਹੇ ਕਲਰ ਬਹੁਤ ਭੈਣਾਂ ਲਾਈਕ ਕਰ ਰਹੀਆਂ ਨੇ ਤੇ ਓਲਡ ਏਜ ਦੇ ਵਿੱਚ ਤਾਂ ਕਲਰ ਇਹ ਚੱਲਦੇ ਹੀ ਚੱਲਦੇ ਨੇ। ਬਹੁਤ ਸੋਹਣੀ ਜਾਣੀ ਕਿ ਸਾਰੀ ਚਾਰੇ ਦੇ ਚਾਰੇ ਪੀਸ ਬਹੁਤ ਸੋਹਣੇ ਆਏ ਨੇ। ਲੈਮਨ ਜਿਹਾ ਸ਼ੇਡ ਆ, ਲਾਈਟ ਲੈਮਨ ਜਿਹਾ, ਇਹ ਲਾਈਟ ਜਿਹਾ ਗ੍ਰੇ ਸ਼ੇਡ ਆ ਗਿਆ। ਬਹੁਤ ਸੋਹਣੀ ਜਾਣੀ ਕਿ ਚਾਰੇ ਸ਼ੇਡ, ਜਿਹੜਾ ਮਰਜ਼ੀ ਸ਼ੇਡ ਲੈ ਲਿਓ। ਨਾਲ ਸੇਮ ਸਾਰੇ ਡਿਜੀਟਲ ਦੁਪੱਟੇ ਨੇ, ਪਲੇਨ ਬਾਟਮ ਆਉਣਗੀਆਂ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਨੇ ਤੇ ਪਿਓਰ ਕਾਟਨ ਦੇ ਉੱਪਰ ਹੈ, 1% ਵੀ ਕੋਈ ਸਿੰਥੈਟਿਕ ਬੇਸ ਨਹੀਂ, ਕੁਝ ਨਹੀਂ, ਬਿਲਕੁਲ ਪਿਓਰ ਕਾਟਨ ਆ ਜੀ। ਅਗਲੇ ਸੂਟ ਜਿਹੜੇ ਮੈਂ ਦਿਖਾ ਰਹੀ ਹਾਂ, ਇਹ ਹੈਗੇ ਨੇ ਬਾਟਮ ਵਰਕ ਵਾਲੇ, ਜਿਹੜਾ ਕਿ ਅੱਜ ਕੱਲ ਕਾਫੀ ਟ੍ਰੈਂਡਿੰਗ ਦੇ ਉੱਪਰ ਚੱਲ ਰਹੇ ਨੇ ਤੇ ਇਹ ਆਪਣੇ ਕੋਲ ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਏ ਨੇ। ਲਓ ਜੀ, ਇਹ ਤਾਂ ਹੈਗੀ ਇਹਦੀ ਸ਼ਰਟ। ਸ਼ਰਟ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣੀ ਸ਼ਰਟ ਆ।
ਚੰਡੀਗੜ੍ਹ ਤੇ ਜਾ। ਅੱਛਾ, ਠੀਕ ਹੈ। ਨਹੀਂ ਨਹੀਂ, ਮੈਂ ਅੰਮ੍ਰਿਤਸਰ ਦਾ।
ਤੇ ਨਾਲ ਇਹਦੀ ਹੈਗਾ ਜੀ ਪ੍ਰਿੰਟਡ ਹੀ, ਸੇਮ ਸੈਲਫ ਪ੍ਰਿੰਟਡ ਜੀ ਆਉਂਦੀ ਹੈ ਇਹਦੇ ਨਾਲ ਬਾਟਮ। ਬਾਟਮ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਵਰਕ ਮਿਲੂਗਾ, ਇਸ ਤਰ੍ਹਾਂ ਬਾਟਮ ਦੀਆਂ ਮੂਹਰੀਆਂ ਦੇ ਉੱਪਰ ਵਰਕ ਆਊਗਾ। ਬਹੁਤ ਸੋਹਣਾ ਪੀਸ ਆ, ਰੈਡੀ ਹੁੰਦੇ ਨੇ, ਬਹੁਤ ਪੂਰੇ ਟ੍ਰੈਂਡਿੰਗ ਦੇ ਵਿੱਚ ਯਾਨੀ ਕਿ ਇਸ ਟਾਈਮ ਇਹ ਚੱਲ ਰਹੀ ਆ ਬਾਟਮ ਵਰਕ। ਤੇ ਪ੍ਰਿੰਟਿੰਗ ਸ਼ਰਟ ਦੀ ਚੈੱਕ ਕਰੋ, ਨਾਲ ਬਾਟਮ ਦੀ ਸੇਮ ਜਿੱਦਾਂ ਪ੍ਰਿੰਟਿੰਗ ਸ਼ਰਟ ਦੇ ਸੇਮ ਸਾਰੀ ਡਿਜੀਟਲ ਬਾਟਮ ਦੇ ਵਿੱਚ ਹੋਈ ਹੁੰਦੀ ਆ। ਨੇੜੇ ਤੋਂ ਤੁਹਾਨੂੰ ਇਸ ਤਰ੍ਹਾਂ ਪਤਾ ਲੱਗ ਜੂਗੀ। ਨਾਲ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ ਦੁਪੱਟਾ। ਲਓ ਜੀ, ਇਹ ਹੈ ਇਹਦੇ ਨਾਲ ਦੁਪੱਟਾ, ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਜੀ ਨਾਲ। ਆ ਲਓ, ਦੁਪੱਟਾ ਵਧੀਆ ਖੁੱਲਾ ਡੁੱਲਾ ਵਾ ਤੇ ਇਸ ਤਰ੍ਹਾਂ ਸਾਈਡਾਂ ਤੇ ਕੱਟ ਵਰਕ ਹੋਈ ਮਿਲੂਗੀ ਤੁਹਾਨੂੰ ਦੁਪੱਟੇ ਤੇ। ਟਾਈ ਡਾਈ ਦੁਪੱਟਾ ਵਾ ਸਾਰਾ। ਲਓ ਜੀ, ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ ਜੀ ਦੋ। ਇੱਕ ਤਾਂ ਹੈਗਾ ਪਿੰਕ, ਪਿੰਕ ਨਾਲ ਕੰਟਰਾਸਟ, ਸੈਕੰਡ ਕਲਰ ਆਊਗਾ ਜੀ ਗ੍ਰੀਨ ਨਾਲ ਕੰਟਰਾਸਟ। ਸੇਮ ਬਾਟਮ ਦੇ ਉੱਪਰ ਵਰਕ ਆਊਗਾ, ਗ੍ਰੀਨ ਕਲਰ ਆਊਗਾ।
ਤੇ ਨਾਲ ਆਊਗਾ ਜੀ ਸੇਮ ਮਸਲੀਨ ਦਾ ਟਾਈ ਡਾਈ ਦੁਪੱਟਾ। ਲੜਾਂ ਦੇ ਉੱਪਰ ਆਊਗਾ ਇਹਦੇ ਕੱਟ ਵਰਕ ਹੋਇਆ ਹੋਇਆ ਵਾ। ਬਹੁਤ ਸੋਹਣੀ ਆ ਤੇ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆ। ਇਹ ਸੇਮ ਪੈਟਰਨ ਮੋਡਾਲ ਦੇ ਦੁਪੱਟਿਆਂ ਨਾਲ ਵੀ ਆ ਰਿਹਾ ਵਾ। ਉਹਨਾਂ ਦੀ ਰੇਂਜ ਚਲੀ ਜਾਂਦੀ ਹੈ ਜੀ 1800 2000 ਪਲੱਸ, ਬਟ ਇਹ ਸੇਮ ਪੈਟਰਨ ਮਸਲੀਨ ਦੇ ਦੁਪੱਟਿਆਂ ਦੇ ਨਾਲ ਆਇਆ ਵਾ ਤੇ ਰੇਂਜ ਵੀ ਬਹੁਤ ਵਧੀਆ, ਬਹੁਤ। ਆ ਲਓ ਜੀ, ਇਹ ਆ ਜਾਂਦਾ ਜਿਵੇਂ ਆਪਾਂ ਕਹਿ ਦਈਏ ਕਿ ਫੋਟੋ ਵਾਲਾ ਪੀਸ। ਇਹਦੇ ਵਿੱਚ ਇੱਕ ਅੱਧੇ ਚ ਲੱਗੀ ਹੋਊ ਸ਼ਾਇਦ ਪਿਕ। ਪਿਓਰ ਕਾਟਨ ਦੇ ਉੱਪਰ। ਲਓ ਜੀ, ਗਰਲਿਸ਼ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ। ਗਲੇ ਦੇ ਉੱਪਰ ਇਸ ਤਰ੍ਹਾਂ ਸਾਰੇ ਵਰਕ ਆਊਗਾ, ਚੈੱਕ ਕਰੋ ਵਰਕ ਨੂੰ। ਆ ਸਾਰੀ ਲੈਸ ਦਾ ਕੰਮ ਦਿੱਤਾ ਹੋਇਆ, ਪਿੰਟੈਕਸ ਸਾਰੀਆਂ ਹੋਈਆਂ ਹੋਈਆਂ, ਯਾਨੀ ਕਿ ਲੈਸ ਵਿੱਚ ਦਿੱਤੀ ਹੋਈ ਆ। ਲਓ ਜੀ, ਨੀਚੇ ਆਊਗਾ ਜੀ ਘੇਰਾ। ਘੇਰੇ ਦੇ ਉੱਪਰ ਇਹ ਸਾਰਾ ਜਿੰਨਾ ਵੀ ਸਕਿਨ ਕਲਰ ਦਾ ਤੁਹਾਨੂੰ ਦਿਖ ਰਿਹਾ, ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ। ਸਾਈਡਾਂ ਤੇ ਬਾਹਾਂ ਦੇ ਉੱਪਰ ਵੀ ਥ੍ਰੈਡ ਵਰਕ ਹੋਇਆ ਹੋਇਆ। ਬਹੁਤ ਸੋਹਣਾ ਪੀਸ ਆ। ਲਓ ਜੀ, ਨਾਲ ਇਹਦੇ ਆਉਣਗੀਆਂ ਵਾ ਇਹ ਵਾਲਾ ਯਾਨੀ ਕਿ ਇਹ ਫੋਟੋ ਵਾਲੇ ਪੀਸ ਨੇ ਜਿਹੜੀ ਇੰਸਟਾਗ੍ਰਾਮ ਤੇ ਆਪਾਂ ਰੀਲਸ ਦੇ ਵਿੱਚ ਦੇਖਦੇ ਆਂ ਵੀਅਰ ਕੀਤੇ। ਸੇਮ ਪੈਚ ਵਰਕ ਦਾ ਕੰਮ ਜਿਸ ਤਰ੍ਹਾਂ ਇਹਦੇ ਉੱਪਰ ਹੋਇਆ, ਸੇਮ ਥ੍ਰੈਡ ਵਰਕ ਦਾ ਕੰਮ ਹੀ ਇਹਦੇ ਉੱਪਰ ਹੋਇਆ। ਸਾਰਾ ਥ੍ਰੈਡ ਵਰਕ ਦਾ ਕੰਮ ਆ ਇਹ ਜਿਹੜਾ ਬਾਟਮ ਦੇ ਉੱਪਰ ਆਊਗਾ। ਚਾਰ ਕਲਰ ਦਿਖਾਉਂਗੀ, ਚਾਰਾਂ ਦੇ ਚਾਰਾਂ ਦੇ ਨਾਲ ਬਾਟਮ ਵਾਈਟ ਹੀ ਰਹੂਗੀ ਤੇ ਇਸੇ ਤਰ੍ਹਾਂ ਸਾਰਿਆਂ ਦੇ ਉੱਪਰ ਥ੍ਰੈਡ ਵਰਕ ਦਾ ਕੰਮ ਹੋਇਆ ਹੋਊਗਾ। ਸਿਰਫ ਸ਼ਰਟਾਂ ਦਾ ਕਲਰ ਚੇਂਜ ਹੋਊਗਾ, ਬਾਕੀ ਸਾਰਾ ਪੈਟਰਨ ਸੇਮ ਰਹੂਗਾ। ਲਓ ਜੀ, ਨਾਲ ਇਹਦੇ ਸੇਮ ਮਿਲੂਗਾ ਮਸਲੀਨ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ ਵਧੀਆ। ਦੇਖੋ, ਦੁਪੱਟੇ ਦੇ ਵਿੱਚ ਵੀ ਲੈਸ ਸਾਰਾ ਪੈਟਰਨ ਦਿੱਤਾ ਹੋਇਆ ਤੇ ਸਾਈਡ ਤੇ ਇਸ ਤਰ੍ਹਾਂ ਕਵਰ ਬਣਿਆ ਹੋਇਆ, ਉਸੇ ਸੇਮ ਦੁਪੱਟੇ ਬਣੇ ਹੋਏ। ਬਹੁਤ ਸੋਹਣੀ ਕ੍ਰੀਏਸ਼ਨ ਜਿਹੀ ਹੋ ਕੇ ਆਈ ਆ, ਅਲੱਗ ਜਿਹੀ ਡਿਜ਼ਾਈਨਿੰਗ ਆ, ਗਰਲਿਸ਼ ਜਿਹਾ ਪੀਸ ਨੇ, ਬਹੁਤ ਸੋਹਣੇ ਬੁਟੀਕ ਪੀਸ ਜਿਹਨੂੰ ਆਪਾਂ ਕਹਿ ਦਈਏ। ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਕਲਰ ਇਹ 'ਚ ਮਿਲਣਗੇ ਤੁਹਾਨੂੰ ਚਾਰ। ਆ ਲਓ ਜੀ, ਇਹ ਕਲਰ ਮਿਲੂਗਾ ਮਹਿੰਦੀਆ, ਸੇਮ ਪੈਟਰਨ ਆ ਸਾਰਾ, ਨਾਲ ਇਹਦੇ ਵਾਈਟ ਬਾਟਮ ਆਊਗੀ, ਸੇਮ ਮਹਿੰਦੀਆ ਹੀ ਦੁਪੱਟਾ ਆਊਗਾ।
ਲਓ ਜੀ, ਅਗਲਾ ਕਲਰ ਮਿਲੂਗਾ ਇਹਦੇ ਵਿੱਚ ਗਾਜਰੀ ਪਿੰਕ ਜਿਹਾ ਸ਼ੇਡ ਆ ਜੀ। ਪਿੰਕ ਦੇ ਨਾਲ ਸੇਮ ਵਾਈਟ ਕਲਰ ਦੀ ਬਾਟਮ ਆਊਗੀ ਤੇ ਸੇਮ ਮਸਲੀਨ ਦਾ ਦੁਪੱਟਾ ਆਊਗਾ। ਕਲਰ ਇਹਦੇ ਸੋਹਣੇ ਨੇ ਸਾਰੇ ਦੇ ਚਾਰੇ। ਫੋਰਥ ਕਲਰ ਇਹਦੇ ਵਿੱਚ ਹੈਗਾ lavender shade, lavender purple shade ਆ। ਲਓ ਜੀ, ਇਹਦੇ ਵਿੱਚ ਇਹਦੀ ਪਿਕ ਹੈਗੀ ਆ ਜਿਹੜੀ ਇੰਸਟਾ ਤੇ ਕਾਫੀ ਜ਼ਿਆਦਾ ਚੱਲ ਰਹੀ ਆ। ਦੇਖੋ, ਇਹ ਵਾਲਾ ਇਹਦਾ ਸਾਰਾ ਪੈਟਰਨ ਆ, ਸੇਮ ਸ਼ਰਟ ਦੇ ਨਾਲ ਸੇਮ ਬਾਟਮ ਵਰਕ ਨਾਲ ਸੇਮ ਦੁਪੱਟਾ। ਤੇ ਇਹ ਹੈਗਾ ਅਗਲਾ ਕਲਰ, ਚੈੱਕ ਕਰ ਲਓ, ਨਾਲ ਹੈਗੀ ਬਾਟਮ ਤੇ ਨਾਲ ਸੇਮ ਦੁਪੱਟਾ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ, ਇਹ ਸਿੰਗਲ ਹੀ ਪੀਸ ਆ, ਨਾ ਤਾਂ ਇਹ ਰਿਪੀਟ ਮਿਲਣਾ, ਨਾ ਹੀ ਇਹਦੇ ਵਿੱਚ ਕੋਈ ਕਲਰ ਆਉਂਦਾ। ਇਹ ਸਿੰਗਲ ਹੀ ਪੀਸ ਆਇਆ ਵਾ, ਪਿੱਛੇ ਵੀ ਇਹ ਸਿੰਗਲ ਹੀ ਮਿਲਿਆ ਸੀ, ਕੋਈ ਇਹਦਾ ਸੈੱਟ ਨਹੀਂ, ਕੁਛ ਨਹੀਂ। ਵਿਸਕੋਸ ਮੁਡਾਲ ਮਸਲੀਨ ਜਿਹਨੂੰ ਆਪਾਂ ਕਹਿ ਦਈਏ, ਬਿਲਕੁਲ ਵਿਸਕੋਸ ਵਾਲੀ ਮਸਲੀਨ, ਉਹ ਵਾਲਾ ਇਹ ਸਟੱਫ ਆ। ਸਮਝ ਲਓ ਸਾਰਾ ਪੀਸ ਮੁਡਾਲ ਦੇ ਉੱਪਰ ਹੀ ਆ। ਬਹੁਤ ਸੋਹਣੀ ਸੌਫਟ ਵਾਲੀ ਜਿਹੜੀ ਹੁੰਦੀ ਆ, ਬਹੁਤ ਵਧੀਆ। ਦੇਖੋ ਸਾਰਾ ਵਰਕ ਹੋਇਆ ਹੋਇਆ, ਬਹੁਤ ਸੋਹਣਾ। ਸੇਮ ਦੁਪੱਟੇ ਨਾਲ ਦੀ ਲੱਗੀ ਹੋਈ ਹੈ ਇਹਦੇ ਉੱਪਰ ਕੰਨੀ। ਬਹੁਤ ਵਧੀਆ ਸਿੰਗਲ ਪੀਸ ਆ, ਸਟੱਫ ਬਹੁਤ ਵਧੀਆ ਵਾ। ਬਾਹਾਂ ਦੇ ਉੱਪਰ ਅਲੱਗਾ ਤੋਂ ਵਰਕ ਆਊਗਾ, ਚੈੱਕ ਕਰ ਸਕਦੇ ਹੋ ਬਾਹਾਂ ਦਾ ਵਰਕ। ਮਿੱਠਾ ਪਿਆਰਾ ਜਿਹਾ ਕਲਰ ਆ, ਆਫ ਵਾਈਟ ਜਿਹਨੂੰ ਆਪਾਂ ਕਹਿ ਦਿੰਨੇ ਆ, ਉਦਾਂ ਦਾ ਇਹ ਕਲਰ ਆ ਤੇ ਕੰਮ ਬਹੁਤ ਸੋਹਣਾ ਹੋਇਆ। ਕੰਬੀਨੇਸ਼ਨ ਪਿੰਕ ਨਾ ਹੋਇਆ, ਉਹ ਤਾਂ ਬਸ ਫਿਰ ਤੁਸੀਂ ਦੇਖ ਹੀ ਸਕਦੇ ਹੋ ਕਿ ਇੰਨਾ ਜ਼ਿਆਦਾ ਉੱਠ ਰਿਹਾ। ਬਹੁਤ ਸੋਹਣੀ ਕ੍ਰੀਏਸ਼ਨ ਦੇ ਨਾਲ ਹੋਇਆ ਸਾਰਾ, ਉੱਪਰ ਤੱਕ ਵੀ ਲਾਈਟ ਜਿਹਾ ਕੰਮ ਹੋਇਆ ਹੋਇਆ, ਦੇਖੋ ਇਸ ਤਰ੍ਹਾਂ ਬਹੁਤ ਸੋਹਣਾ, ਬਹੁਤ ਸੋਹਣਾ ਪੀਸ ਇਹ ਰੈਡੀ ਹੋਇਆ ਹੋਇਆ। ਨਾਲ ਇਹਦੇ ਚਨੂਨ ਦਾ ਦੁਪੱਟਾ ਵਾ। ਲਓ ਜੀ, ਦੇਖੋ, ਬਹੁਤ ਭੈਣਾਂ ਆਹ ਵਾਲੇ ਦੁਪੱਟੇ ਦੀ ਡਿਮਾਂਡ ਕਰਦੀਆਂ ਹੁੰਦੀਆਂ ਨੇ ਵੀ ਜਿਹੜਾ ਆਹ ਬਨਾਰਸੀ ਜਾਂ ਦੁਪੱਟਾ ਇਦਾਂ ਦਾ ਪ੍ਰਿੰਟ, ਮੈਨੂੰ ਬਹੁਤ ਭੈਣਾਂ ਨੇ ਅੱਗੇ ਪਿਕਸ ਪਾਈਆਂ ਨੇ ਵੀ ਜੇ ਮਿਲਿਆ ਤਾਂ ਜ਼ਰੂਰ। ਹੁਣ ਤੁਹਾਨੂੰ ਸੂਟ ਦੇ ਨਾਲ ਹੀ ਮਿਲ ਰਿਹਾ, ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ। ਬਹੁਤ ਵਧੀਆ ਪ੍ਰਾਈਸ ਰੇਂਜ ਦੇ ਉੱਪਰ ਆ, ਪਾਰਟੀ ਵੀਅਰ ਕਲੈਕਸ਼ਨ ਆ, ਬਹੁਤ ਵਧੀਆ। ਫੋਰ ਸਾਈਡ ਦੇਖੋ, ਸਾਰੇ ਦੁਪੱਟੇ ਤੇ ਇਸ ਤਰ੍ਹਾਂ ਵਰਕ ਮਿਲੂਗਾ, ਨਾਲ ਸਮੋਸਾ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਆ ਤੇ ਦੁਪੱਟਾ ਵੀ ਪੂਰਾ ਖੁੱਲਾ ਡੁੱਲਾ, ਬਹੁਤ ਵਧੀਆ ਸਾਰਾ ਦੁਪੱਟਾ ਵਾ। ਜਿਹੜਾ ਵੀ ਸੂਟ ਅੱਜ ਦੀ ਵੀਡੀਓ ਦਾ ਪਸੰਦ ਆਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ ਤੇ ਇਹਦੀ ਵੀ ਮੈਂ ਪਿਕ ਤੁਹਾਨੂੰ ਸੈਂਡ ਕਰ ਦਿੰਨੀ ਆ। ਆ ਲਓ ਜੀ, ਇਸ ਤਰ੍ਹਾਂ ਇਹਦੀ ਪਿੱਕ ਆ, ਲੁੱਕ ਆ, ਇਹਦਾ ਦੁਪੱਟਾ ਆ, ਇਹਦਾ ਸੂਟ ਆ, ਬਟ ਇਹ ਸਿੰਗਲ ਬਸ ਡਿੱਟੋ ਇੱਕੋ ਹੀ ਕਲਰ ਆ ਇਹਦੇ ਵਿੱਚ ਬਣਿਆ, ਕਲਰ ਕੁਛ ਨਹੀਂ ਹੈ ਜੀ।
WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ order ਕਰਵਾ ਸਕਦੇ ਹੋ। ਚਲੋ ਜੀ, ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।